ਟ੍ਰੈਫਿਕ ਪੁਲਿਸ ਵੱਲੋਂ ਅੱਜ ਰੈਲੀ ਕੱਢੀ ਜਾ ਰਹੀ ਹੈ, ਕੀ ਮਕਸਦ ਹੈ?
ਅ, ਸਾਰੇ ਭਾਰਤ ਦੇ ਵਿੱਚ ਰੋਡ ਸੇਫਟੀ ਮਹੀਨਾ ਜਿਹੜਾ ਹੈ ਉਹ ਦੋ ਹਜ਼ਾਰ ਚੌਵੀ ਮਨਾਇਆ ਜਾ ਰਿਹਾ। ਇਸ ਦਾ ਇੱਕ ਮਕਸਦ ਹੁੰਦਾ ਹੈ ਕਿ ਹਰ ਸਾਲ ਜਿਹੜੇ ਰੋਡ ਹਾਦਸੇ ਹੁੰਦੇ ਨੇ, ਉਹਨਾਂ ਦਾ ਕਾਰਨ ਕੀ ਹੈ, ਉਹਨਾਂ ਨੂੰ ਰੋਕਿਆ ਕਿੱਦਾਂ ਕਿੱਦਾਂ ਜਾ ਸਕਦਾ ਹੈ। ਇਹ ਆਮ ਪਬਲਿਕ ਦੇ ਵਿੱਚ ਅਸੀਂ ਇੱਕ ਮੈਸੇਜ ਲੈ ਕੇ ਜਾ ਰਹੇ ਹਾਂ। ਟੂ ਵੀਲਰ ਚਲਾਉਣ ਦੇ ਸਮੇਂ ਸਾਨੂੰ ਹੈਲਮਟ ਦਾ ਇਸਤੇਮਾਲ ਕਰਨਾ ਚਾਹੀਦਾ ਹੈਗਾ, ਆਪਣਾ ਵਹੀਕਲ ਹੌਲੀ ਚਲਾਉਣਾ ਚਾਹੀਦਾ ਹੈਗਾ। ਰੋਡ ਦੇ ਉੱਤੇ ਵਹੀਕਲ ਜਿਹੜਾ ਹੈ ਕਦੇ ਵੀ ਸਾਨੂੰ ਪਾਰਕ ਨਹੀਂ ਕਰਨਾ ਚਾਹੀਦਾ, ਪਾਰਕਿੰਗ ਵਾਲੀ ਜਗ੍ਹਾ ਤੇ ਸਾਨੂੰ ਹੀ ਗੱਡੀ ਆਪਣੀ ਪਾਰਕ ਕਰਨੀ ਚਾਹੀਦੀ ਹੈ। ਕਾਰ ਚਲਾਉਂਦੇ ਸਮੇਂ ਜਾਂ ਹੋਰ ਫੋਰ ਵੀਲਰ ਕੋਈ ਵੀ ਚਲਾਉਂਦੇ ਸਮੇਂ ਸਾਨੂੰ ਸੀਟ ਬੈਲਟ ਦਾ ਇਸਤੇਮਾਲ ਕਰਨਾ ਚਾਹੀਦਾ ਹੈਗਾ। ਅਨਟ੍ਰੇਨਡ ਲੋਕਾਂ ਨੂੰ ਬਿਲਕੁਲ ਕਦੇ ਵੀ ਕੋਈ ਵੀ ਵਹੀਕਲ ਨਹੀਂ ਚਲਾਉਣਾ ਚਾਹੀਦਾ, ਉਹ ਪੂਰੇ ਸਿੱਖਿਅਤ ਹੋ ਕੇ ਹੀ ਆਪਣਾ ਵਹੀਕਲ ਚਲਾਉਣ। ਇਹੀ ਇੱਕ ਟ੍ਰੈਫਿਕ ਪੁਲਿਸ ਦਾ ਔਰ ਜਿਹੜਾ ਟ੍ਰੈਫਿਕ ਅਸੀਂ ਮਹੀਨਾ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਭਾਰਤ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ, ਟ੍ਰੈਫਿਕ ਪੁਲਿਸ ਦੇ ਨਾਲ ਸਾਰੇ ਮਿਲ ਕੇ ਅੱਜ ਅਲੱਗ-ਅਲੱਗ ਏਜੰਸੀਜ਼ ਦੇ ਨਾਲ, ਅਲੱਗ-ਅਲੱਗ ਐਨਜੀਓਜ਼ ਦੇ ਨਾਲ ਮਿਲ ਕੇ ਅਸੀਂ ਇੱਕ ਸ਼ਹਿਰ ਦੇ ਵਿੱਚ ਹੈਲਮਟ ਪਾਓ, ਚਾਹੇ ਦਸਤਾਰ ਸਜਾਓ, ਸਿਰ ਆਪਣੇ ਨੂੰ ਸਰ ਤੋਂ ਬਚਾਓ, ਇਹ ਇੱਕ ਲੋਕਾਂ ਤੱਕ ਮੈਸੇਜ ਲੈ ਕੇ ਜਾ ਰਹੇ ਹਾਂ। ਇਹ ਮਨੁੱਖੀ ਕੀਮਤੀ ਜਾਨਾਂ ਨੂੰ ਬਚਾਉਣ ਦਾ ਸਾਡਾ ਇਹ ਇੱਕ ਹਰੇਕ ਵਿਅਕਤੀ ਦੀ ਸੋਚ ਹੋਣੀ ਚਾਹੀਦੀ ਹੈ, ਉਹਦਾ ਉਦੇਸ਼ ਹੋਣਾ ਚਾਹੀਦਾ ਕਿ ਮੈਂ ਜਿਸ ਤਰ੍ਹਾਂ ਘਰ ਤੋਂ ਸੁਰੱਖਿਅਤ ਚੱਲਦਾ ਹਾਂ, ਉਸੇ ਹੀ ਤਰੀਕੇ ਨਾਲ ਘਰ ਸ਼ਾਮ ਨੂੰ ਸੁਰੱਖਿਅਤ ਆਪਣੇ ਪਰਿਵਾਰ ਦੇ ਕੋਲ ਜਾਵਾਂ। ਇਹ ਸਾਡਾ ਸਭ ਦਾ ਇੱਕ ਏਮ ਹੋਣਾ ਚਾਹੀਦਾ ਹੈ।
ਸੁਰੱਖਿਆ ਦਿਵਸ ਦੇ ਮੌਕੇ ਤੇ ਅਸੀਂ ਕਪੂਰਥਲਾ ਦੇ ਵਿੱਚ ਮੋਟਰਸਾਈਕਲ ਰੈਲੀ ਕੱਢੀ ਹੈ, ਜਿਹਦੇ ਵਿੱਚ ਲੋਕਾਂ ਨੂੰ ਮੰਤਵ ਦੱਸਣਾ, ਹੈਲਮੇਟ ਮਜਬੂਰੀ ਨਹੀਂ ਕਿਸੇ ਦੀ, ਜ਼ਰੂਰੀ ਆ। ਇਸ ਕਰਕੇ ਅਸੀਂ ਸਾਰੇ ਅਵੇਅਰਨੈਸ ਕਰ ਰਹੇ ਹਾਂ ਸਾਰੀ ਪਬਲਿਕ ਨੂੰ ਭਈ ਉਸ ਦੇ ਦਰਮਿਆਨ ਇਹ ਨਹੀਂ ਹੈ ਵੀ ਆਪਾਂ ਹੈਲਮਟ ਪਾਣਾ ਸਿਰਫ ਚਲਾਨ ਤੋਂ ਬਚਣ ਲਈ ਜਾਂ ਕੁਛ ਤੋਂ ਬਚਣ, ਆਪਣੀ ਸੁਰੱਖਿਆ ਲਈ, ਆਪਣੇ ਘਰਦਿਆਂ ਦੀ ਸੁਰੱਖਿਆ ਲਈ ਹੋਣਾ ਚਾਹੀਦਾ ਵਾ। ਇਸ ਕਰਕੇ ਅਸੀਂ ਸਾਰਿਆਂ ਨੂੰ ਅਵੇਅਰਨੈਸ ਕਰਦੇ ਹਾਂ ਬਈ ਹੈਲਮਟ ਤੇ ਸੀਟ ਬੈਲਟ ਤੇ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ ਵਾ।